ਸ਼ਰਮਾ ਜੀ, ਖਬਰਾਂ ਦੇ ਵੱਲ ਚੱਲੀਏ ਤੇ ਆਪਾਂ ਸ਼ੁਰੂਆਤ ਕਰੀਏ ਇਸ ਵੇਲੇ ਦੀ ਇੱਕ ਬੜੀ ਅਹਿਮ ਖਬਰ ਤੋਂ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਿਹੜੀ ਖਬਰ ਕੌਮਾਂਤਰੀ ਹੈ ਸ਼ਰਮਾ ਜੀ, ਉਹ ਭਾਰਤ ਦੇ ਵਿੱਚ ਕਿਸੇ ਵੱਖਰੇ ਪਰਸਪੈਕਟਿਵ ਤੋਂ ਦੇਖੀ ਜਾਂਦੀ ਹੈ ਤੇ ਲਾਗੂ ਹੁੰਦੀ ਹੈ, ਅਮਲ ਹੁੰਦਾ, ਤੇ ਬਾਹਰ ਕੌਮਾਂਤਰੀ ਭਾਈਚਾਰੇ ਦੇ ਵਿੱਚ ਇੱਕ ਡਿਫਰੈਂਟ ਪਰਸਪੈਕਟਿਵ ਦੇ ਨਾਲ ਉਹ ਖਬਰ ਸਾਰੇ ਲੋਕਾਂ ਨੂੰ ਅਸਰਅੰਦਾਜ਼ ਕਰਦੀ ਹੈ। ਕੈਨੇਡਾ ਤੋਂ ਜਿਹੜੇ ਲੋਕ ਜਾ ਰਹੇ ਨੇ ਭਾਰਤ ਨੂੰ, ਉਹਨਾਂ ਦੀ ਸਖਤਾਈ, ਉਹਨਾਂ ਦੇ ਬਾਰੇ ਜਾਂਚ ਦੇ ਬਾਰੇ ਆਪਾਂ ਗੱਲਬਾਤ ਕੀਤੀ ਸੀ। ਹੁਣ ਖਬਰ ਇਹ ਆ ਰਹੀ ਹੈ ਕਿ ਕੈਨੇਡਾ ਤੋਂ ਜਿਹੜੇ ਏਅਰਪੋਰਟ ਤੋਂ ਪਰਤਣ ਵਾਲੇ ਭਾਰਤੀ ਨੇ, ਉਹਨਾਂ ਨੂੰ ਸਖਤ ਜਾਂਚ ਪੜਤਾਲ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ। ਕਿਉਂ ਲੰਘਣਾ ਪੈ ਰਿਹਾ ਜੀ? ਉਹ ਹੈ ਤਾਂ ਇਸ ਦੇਸ਼ ਦੇ ਨਾਗਰਿਕ, ਇੱਥੋਂ ਹੀ ਗਏ ਨੇ।
ਪ੍ਰਵੀਨ ਜੀ, ਆਪਾਂ ਲੰਘੇ 2 ਕੁ ਦਿਨ ਪਹਿਲਾਂ ਹੀ ਗੱਲ ਕਰਕੇ ਹਟੇ ਹਾਂ ਕਿ ਕੈਨੇਡਾ ਚੋਂ 12 ਲੱਖ ਜਿਹੜੇ ਪ੍ਰਵਾਸੀ ਕਾਮੇ ਨੇ ਉਹਨਾਂ ਨੂੰ ਤੋਰਿਆ ਜਾ ਸਕਦਾ, ਉਹ ਕੱਚੇ ਨੇ, ਇਲੀਗਲ ਨੇ, ਉਹ ਸਾਰੀ ਪ੍ਰਕਿਰਿਆ, ਜਾਂ ਫਿਰ 35, 36 ਜਾਂ 38 ਹਜ਼ਾਰ ਦੇ ਦਾ ਵਾਰੰਟ ਵੀ ਜਾਰੀ ਹੋ ਗਏ, 2.5 ਲੱਖ ਤੋਂ ਵੱਧ ਫਾਈਲਾਂ ਪੈਂਡਿੰਗ ਪਈਆਂ ਨੇ ਪੀਆਰ ਵਾਲੀਆਂ।
ਜੀ। ਹੂੰ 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 ਹੂੰ
ਸੋ ਜਦੋਂ ਵੀ ਕੈਨੇਡਾ ਦੇ ਹਵਾਲੇ ਨਾਲ ਕੋਈ ਖਬਰ ਆਉਂਦੀ ਆ ਤਾਂ ਭਾਰਤ ਦੀ ਉਹਦੇ ਉੱਪਰ ਵੱਖਰੀ ਨਜ਼ਰ ਹੁੰਦੀ ਆ।
ਹੂੰ ਹੂੰ
ਸਰਕਾਰਾਂ ਦਾ ਆਪਣਾ ਸਿਸਟਮ ਚੱਲ ਰਿਹਾ, ਇਸ ਲਈ ਸਰਕਾਰਾਂ ਦਾ ਆਪਣੇ ਨਜ਼ਰੀਏ ਤੋਂ ਪਹਿਲੂ ਹੁੰਦਾ, ਪਰ ਭਾਰਤ ਵਾਸੀ ਜਿਨ੍ਹਾਂ ਦੇ ਜਵਾਕ ਉੱਧਰ ਨੇ, ਜਿਨ੍ਹਾਂ ਦੇ ਪਰਿਵਾਰ ਉੱਧਰ ਨੇ, ਜਿਨ੍ਹਾਂ ਦੇ ਆਉਣ ਜਾਣ ਉੱਧਰ ਹੈ, ਉਹ ਜਿਹਦਾ ਨਾਤਾ ਪੰਜਾਬ ਨਾਲ ਵੀ ਸਿੱਧੇ ਰੂਪ 'ਚ ਜੁੜਦਾ, ਉਹ ਫਿਰ ਫਿਕਰਮੰਦੀ ਵਾਲੇ ਨਜ਼ਰੀਏ ਤੋਂ ਕੈਨੇਡਾ ਕੰਨੀ ਦੇਖਦੇ ਨੇ।
ਹੂੰ ਹੂੰ
ਲੰਘੇ ਦਿਨੀ ਟਰਾਂਸਪੋਰਟ ਮੰਤਰੀ ਕੈਨੇਡਾ ਦੇ ਅਨੀਤਾ ਆਨੰਦ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਗੱਲ ਜਨਤਕ ਕੀਤੀ ਕਿ ਜਿਹੜੇ ਭਾਰਤ ਜਾ ਰਹੇ ਨੇ ਯਾਤਰੂ, ਜਿਨ੍ਹਾਂ ਨੇ ਕੈਨੇਡਾ ਦੇ ਵੱਖ-ਵੱਖ ਏਅਰਪੋਰਟ ਤੋਂ ਭਾਰਤ ਲਈ ਉਡਾਨਾਂ ਭਰਨੀਆਂ ਨੇ, ਉਹ ਵੱਧ ਸਮਾਂ ਪਹਿਲਾਂ ਜਾਣ।
ਹੂੰ ਹੂੰ
ਜੇ ਪਹਿਲਾਂ ਤੁਸੀਂ 2 ਘੰਟੇ 3 ਘੰਟੇ ਜਾਂਦੇ ਹੋ ਤਾਂ ਹੁਣ 4 ਘੰਟੇ ਪਹਿਲਾਂ ਵੀ ਜਾਓ।
ਹੂੰ
ਮਤਲਬ ਮੇਰੇ ਧਿਆਨ 'ਚ ਇਹ ਵੀ ਹੈ ਕਿ ਇੱਕ ਪਰਿਵਾਰ 5 ਘੰਟੇ ਪਹਿਲਾਂ ਗਿਆ ਸੀ ਤਾਂ ਵੀ ਉਹਦੀ ਫਲਾਈਟ ਛੁੱਟ ਗਈ।
ਹੂੰ
ਸੋ ਕਿਉਂਕਿ ਉੱਥੇ ਹੁਣ ਉਹਨਾਂ ਨੇ ਕਿਹਾ ਕਿ ਸਖਤੀ ਵਧਾਈ ਗਈ ਹੈ, ਖਾਸ ਕਰ ਭਾਰਤੀ ਉਡਾਨਾਂ ਦੇ ਲਈ ਸਖਤੀ ਵਧਾਈ ਹੈ, ਉੱਥੇ ਜਾਂਚ ਪੜਤਾਲ ਨੂੰ ਸਮਾਂ ਵੱਧ ਲੱਗੇਗਾ, ਇਸ ਲਈ ਤੁਸੀਂ ਉਚੇਚੇ ਤੌਰ ਤੇ ਸਮੇਂ ਸਿਰ ਜਾਓ, ਵੱਧ ਸਮਾਂ ਤੁਹਾਨੂੰ ਲੱਗ ਸਕਦਾ।
ਹੂੰ ਹੂੰ
ਹੁਣ ਇਹ ਗੱਲ ਇੰਨੀ ਕਹਿ ਕੇ ਮਤਲਬ ਕਿ ਜਿੱਥੋਂ ਛੱਡ ਦਿੱਤੀ ਗਈ ਤਾਂ ਉੱਥੋਂ ਇਹ ਲੱਗਿਆ ਕਿ ਲੋਕਾਂ ਦੇ ਮਨਾਂ 'ਚ ਇਹ ਗਿਆ ਕਿ ਲੈ ਵੀ ਭਾਰਤੀਆਂ ਦੇ ਖਿਲਾਫ ਕੁਛ ਕੀਤਾ ਜਾ ਰਿਹਾ, ਭਾਰਤੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਤੇ ਜੇ ਭਾਰਤੀ ਆਉਣਗੇ ਉਹਨਾਂ 'ਚ ਪੰਜਾਬ ਵੀ ਆਊਗਾ।
ਹੂੰ
ਹੁਣ ਆਪਾਂ ਜਦੋਂ ਆਮ ਵਰਤਾਰੇ 'ਚ ਦੇਖਦੇ ਹਾਂ ਪ੍ਰਵੀਨ ਜੀ, ਕਿ ਆਮ ਵਰਤਾਰੇ 'ਚ ਆਪਣੇ ਬੰਦਿਆਂ ਨੂੰ ਇਹੀ ਫਿਕਰ ਹੁੰਦਾ ਕਿ ਲੈ ਵੀ ਸਾਡੇ ਤਾਂ ਮੁੰਡੇ ਨੇ ਹਨਾ ਮੋਬਾਈਲ ਭੇਜਣਾ ਸੀ ਨਵਾਂ ਹੈ ਨਾ, ਜਿਹੜਾ ਉਹ ਐਪਲ ਵਾਲਾ, ਉਹ ਕਿਤੇ ਉਹ ਨਾ ਕਢਾ ਲੈਣ, ਆ ਲੈ ਕੋਟੀਆਂ ਆਉਣੀਆਂ, ਜਰਾਬਾਂ ਆਉਣੀਆਂ, ਫਲਾਣਾ ਆਉਣਾ ਹੈ ਨਾ।
ਆ ਬਿਲਕੁਲ ਬਿਲਕੁਲ। ਹੂੰ ਹੂੰ
ਸੋ ਇਹੋ ਜਿਹਾ ਆਪਣੇ ਗਿਫਟ ਤੋਹਫੇ, ਹਰੇਕ ਨੂੰ ਆਪਣੇ ਪੱਧਰ ਤੱਕ ਦਾ ਫਿਕਰ ਹੈ।
ਹੂੰ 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 ਨਿੱਜ ਦਾ ਫਿਕਰ ਹੈ।
ਅੱਛਾ, ਜਿਹੜਾ ਇਹ ਸਭ ਦੇ ਦਰਮਿਆਨ ਕੋਈ ਮਾੜੀ ਮੋਟੀ ਚੀਜ਼ ਇੱਧਰ ਉੱਧਰ ਕਰਦਾ, ਉਹਨੂੰ ਉਸ ਤਰ੍ਹਾਂ ਦਾ ਫਿਕਰ ਹੈ।
ਹੂੰ ਹੂੰ
ਪਰ ਇਹ ਸਾਰੀ ਸਖਤੀ ਜਿਹੜੀ ਕੀਤੀ ਜਾ ਰਹੀ ਹੈ ਉਹਦੇ ਵਿੱਚੋਂ ਪੰਜਾਬ ਦੇ ਮਾਪੇ, ਭਾਰਤ ਦੇ ਮਾਪੇ, ਆਮ ਵਰਗ, ਆਮ ਲੋਕ ਇਹਨੂੰ ਸਿਰਫ ਤੇ ਸਿਰਫ ਭਾਰਤ ਔਰ ਕੇਂਦਰ ਦੇ ਜਿਹੜਾ ਭਾਰਤ ਔਰ ਕੈਨੇਡਾ ਦੀ ਸਰਕਾਰਾਂ ਦੇ ਵਿਚਾਲੇ ਤਣਾਅ ਹੈ, ਹੈ ਨਾ, ਉਸ ਤਣਾਅ ਚੋਂ ਦੇਖ ਰਹੇ ਨੇ ਕਿ ਉਸ ਤਣਾਅ ਚੋਂ ਪਨਪਿਆ, ਪਰ ਇਹਦਾ ਕਨੈਕਸ਼ਨ ਅਮਰੀਕਾ ਨਾਲ ਜੁੜਦਾ।
ਹੂੰ ਕੈਨੇਡਾ। ਹੂੰ ਹੂੰ ਹੂੰ। ਓ ਅੱਛਾ।
ਇਹ ਸਾਰੀ ਕਵਾਇਦ ਜਿਹੜੀ ਕੀਤੀ ਗਈ ਹੈ, ਇਹ ਅਨੀਤਾ ਆਨੰਦ ਵੱਲੋਂ ਸਪਸ਼ਟ ਨਾ ਕਰਨ ਕਰਕੇ ਜ਼ਿਆਦਾ ਵੱਡੀ।
ਹੂੰ।
ਉਹਨਾਂ ਨੇ ਇੱਥੇ ਲਿਆ ਕੇ ਛੱਡਤੀ ਕਿ ਅਸੀਂ ਜਾਂਚ ਵਧਾਤੀ, ਸੁਰੱਖਿਆ ਦਸਤੇ ਵਧਾਤੇ, ਥੋੜੀ ਜਾਂਚ ਪੜਤਾਲ ਹੋਊਗੀ। ਔਰ ਜਾਂਚ ਪੜਤਾਲ ਵੀ ਇਸ ਕਦਰ ਹੈ ਪ੍ਰਵੀਨ ਜੀ
ਹੂੰ, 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 ਹੂੰ।
ਕਿ ਉੱਥੇ ਬੰਦੇ ਨੂੰ ਜਾਂਚ ਕਰ ਲਿਆ ਜਾਂਦਾ
ਹੂੰ, ਹੂੰ।
ਤੇ ਜੇ ਸ਼ੱਕ ਪੈ ਜਾਵੇ ਉਹਦੀ ਬੋਡੀ ਸਕੈਨਿੰਗ ਵੀ ਕਰ ਲਈ ਜਾਂਦੀ ਹੈ,
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਉਹਨੂੰ ਜਹਾਜ਼ 'ਚ ਬਿਠਾ ਵੀ ਦਿੱਤਾ ਜਾਂਦਾ ਔਰ ਸਮਾਨ ਕਈ ਵਾਰ ਦੂਜੇ ਦਿਨ ਜਾਂਦਾ,
ਹੂੰ।
ਕਿਉਂਕਿ ਸਮਾਨ ਦੀ ਜਾਂਚ ਨੂੰ ਇੰਨਾ ਸਮਾਂ ਲੱਗ ਰਿਹਾ ਹੁੰਦਾ ਕਿ ਜਹਾਜ਼ ਉਡਾ ਦਿੱਤਾ ਜਾਂਦਾ ਤੇ ਸਮਾਨ ਰਹਿ ਜਾਂਦਾ।
ਹੂੰ।
ਉਹ ਬੜੀ ਬਰੀਕੀ ਨਾਲ ਜਾਂਚ ਹੋ ਰਹੀ ਆ ਔਰ ਇਸ ਦਾ ਫਿਰ ਡਰ ਤਾਂ ਭੈ ਤਾਂ ਜਾਣਾ ਹੀ ਆ ਲੋਕਾਂ 'ਚ ਨਾ, ਉਹ ਸ਼ੰਕੇ ਸ਼ੁਬੇ ਪੈਦਾ ਹੀ ਹੋਣੇ ਆ ਕਿ ਹਾਂ ਇਹਦਾ ਮਤਲਬ ਜੀ ਰਿਸ਼ਤਾ ਨਹੀਂ ਟਰੂਡੋ ਦਾ ਔਰ ਮੋਦੀ ਦਾ ਹੁਣ ਚੰਗਾ, ਉਹਦੇ ਕਰਕੇ।
ਹੂੰ, ਹੂੰ।
ਪਰ ਇਹਦੇ ਪਿੱਛੇ ਅਮਰੀਕਾ ਵਾਲਾ ਕਨੈਕਸ਼ਨ ਇਹ ਹੈ ਕਿ ਪਿਛਲੇ ਦਿਨੀ ਗੁਰਪਤਵੰਤ ਪੰਨੂ ਵੱਲੋਂ ਜਿਵੇਂ ਧਮਕੀਆਂ ਆਈਆਂ ਕਿ ਉਡਾਨਾਂ ਉਡਾਈਆਂ ਜਾ ਸਕਦੀਆਂ, ਜਹਾਜ਼ ਧਮਾਕੇ ਹੋ ਸਕਦੇ ਆ, ਇਹ ਉਸ ਡਰ ਚੋਂ ਸੁਰੱਖਿਆ ਪਨਪੀ ਹੈ,
ਹੂੰ।
ਉਸ ਡਰ ਚੋਂ ਉਹ ਵਧਾਈ ਹੈ। ਉਹਨਾਂ ਨੂੰ ਇਹ ਲੱਗਦਾ ਕਿ ਕੋਈ ਵੀ ਹਾਦਸਾ ਜੇ ਵਾਪਰ ਗਿਆ ਤਾਂ ਉਹ ਵੱਡਾ ਪਹਿਲੂ ਬਣ ਜਾਊਗਾ, ਇਸ ਲਈ ਉਹ ਹਰ ਯਾਤਰੂ ਦਾ ਸਮਾਨ ਤੇ ਹਰ ਯਾਤਰੂ ਨੂੰ ਪੂਰੀ ਸਕੈਨਿੰਗ ਚੋਂ ਲੰਘਾ ਰਹੇ ਆ।
ਹੂੰ।
ਪਰ ਜਿਵੇਂ ਆਪਾਂ ਸਿੰਪਲ ਜਿਹੀ ਉਦਾਹਰਨ ਲਈਏ ਕਿ ਪੰਜਾਬ 'ਚ ਮੰਨ ਲਓ ਕੋਈ ਸੂਚਨਾ ਮਿਲ ਗਈ ਪੁਲਿਸ ਨੂੰ ਜਾਂ ਏਜੰਸੀਆਂ ਨੂੰ ਕਿ ਵੀ ਆਹ ਬੜੀ ਧਿਰ ਨੇ ਲੰਘਣਾ, ਆਹ ਬੜਾ ਸਮਾਨ ਲੰਘਣਾ, ਪੈਸਾ ਲੰਘਣਾ ਜਾਂ ਕੋਈ ਮੰਨ ਲਓ ਕੋਈ ਖੇਪ ਲੰਘਣੀ ਹੈ, ਤਾਂ ਉਹ ਨਾਕਾ ਲਾ ਲੈਣ।
ਹੂੰ, ਹੂੰ।
ਉਸ ਨਾਕੇ 'ਚੋਂ ਖੇਪ ਵਾਲਾ ਫਸੇ ਨਾ ਫਸੇ, ਪਰ ਮਾਤੜ ਕਈ ਫਸ ਜਾਂਦੇ ਨੇ, ਕੋਈ ਇੱਕ ਬੋਤਲ ਵਾਲਾ, ਕੋਈ ਦੋ ਬੋਤਲ ਵਾਲਾ, ਹੈ ਨਾ, ਕੋਈ ਮਾੜਾ ਮੋਟੇ ਵਾਲਾ।
ਹੂੰ।
ਸੋ ਇਸ ਪ੍ਰਕਿਰਿਆ ਦੇ ਵਿੱਚ, ਇਸ ਸਖਤੀ ਦੇ ਵਿੱਚ ਇਹ ਵੀ ਵਾਚਿਆ ਜਾਣ ਲੱਗ ਪਿਆ ਕਿ ਜਿਹੜੇ ਕੈਨੇਡਾ ਤੋਂ ਲੋਕ ਜਾਣਗੇ, ਜਿਹੜੇ ਕੈਨੇਡਾ ਦੇ ਏਅਰਪੋਰਟ ਤੋਂ ਭਾਰਤ ਨੂੰ ਉੱਡਣਗੇ, ਉਹਨਾਂ ਦਾ ਇੱਥੇ ਟਰੈਪ ਰਿਕਾਰਡ ਕਿਹੋ ਜਿਹਾ, ਇਹ ਵੀ ਨਾਲ ਜਾਂਚਿਆ ਜਾ ਰਿਹਾ ਹੁਣ, ਕਿਉਂਕਿ ਉਸੇ ਕੜੀ ਚੋਂ ਦੇਖਣਾ ਨਾ ਕਿ ਇਹ ਤਾਂ ਨਹੀਂ ਕਿਸੇ ਧਿਰ ਨਾਲ ਖੜਾ, ਕਿਉਂਕਿ ਪਿਛਲੇ ਦਿਨੀ ਜੋ ਕੁਝ ਵਾਪਰਿਆ, ਕੋਈ ਮੰਦਰ ਵਾਲੇ ਪਾਲੇ 'ਚ ਖੜ ਕੇ ਦੂਏ ਧਰਮਾਂ ਲਈ ਬੋਲ ਰਿਹਾ ਸੀ, ਕੋਈ ਗੁਰਦੁਆਰੇ ਵਾਲੇ ਪਾਲੇ 'ਚ ਖੜ ਕੇ ਦੂਏ ਧਰਮਾਂ ਲਈ ਬੋਲ ਰਿਹਾ ਸੀ, ਕੋਈ ਧਰਨਿਆਂ 'ਚ ਵਿਦਿਆਰਥੀਆਂ ਵਾਲੇ ਧਰਨਿਆਂ 'ਚ ਜਾ ਰਿਹਾ ਸੀ, ਕੋਈ ਕਿਸਾਨਾਂ ਵਾਲੇ ਧਰਨੇ ਜਾ ਰਿਹਾ ਸੀ।
ਹਾਂਜੀ, ਹਾਂਜੀ, ਬਿਲਕੁਲ। ਹੂੰ, ਹੂੰ। ਹੂੰ। ਸਹੀ, ਸਹੀ।
ਸੋ ਹੁਣ ਉਸ ਪਹਿਲੂ ਤੋਂ ਵੀ ਸਾਰਿਆਂ ਦਾ ਰਿਕਾਰਡ ਚੈੱਕ ਹੋਣ ਲੱਗ ਪਿਆ ਕਿ ਹਾਂ ਇਹ ਤਾਂ ਕਨੈਕਸ਼ਨ ਕਿਸੇ ਇਹੋ ਜਿਹੀ ਧਿਰ ਨਾਲ ਤਾਂ ਨਹੀਂ ਜੁੜਦਾ।
ਹੂੰ।
ਉਹ ਸਾਰਿਆਂ ਦੇ ਵਿੱਚ ਵੀ ਫਿਰ ਆਪਣੇ ਜਦੋਂ ਵੱਡੀ ਗਿਣਤੀ 'ਚ ਆਪਣੇ ਲੋਕ ਆਉਣਗੇ ਤਾਂ ਜਾਂਚ ਵੀ ਆਪਣੀ ਆਪ ਫਸਣਗੇ, ਤੇ ਉਹ ਜਾਂਚ ਜਦੋਂ ਸਮਾਂ ਵੱਧ ਲੱਗਦਾ ਤਾਂ ਉਹਦੇ ਨਾਲ ਫਿਰ ਉਹ ਤਣਾਅ ਵੱਧਦਾ ਤੇ ਤਣਾਅ ਦੇ ਵਿੱਚੋਂ ਫਿਰ ਅਜਿਹੀਆਂ ਖਬਰਾਂ ਬਾਹਰ ਆਉਣ ਲੱਗ ਜਾਂਦੀਆਂ ਕਿ ਜੀ ਇਹ ਤੰਗ ਕਰਦੇ ਨੇ, ਪਰੇਸ਼ਾਨ ਕਰਦੇ ਨੇ।
ਹੂੰ, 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 ਹੂੰ। ਹੂੰ। ਹੂੰ।
ਸੋ ਇਹ ਸਾਰੀ ਦੇ ਪਿੱਛੇ ਪਹਿਲੂ ਇਹ ਸੀਗਾ ਕਿ ਕਿਤੇ ਕੋਈ ਉਡਾਨ ਦੇ ਵਿੱਚ ਕੋਈ ਅਜਿਹੀ ਵਸਤੂ ਨਾ ਚਲੀ ਜਾਵੇ ਜਿਹਦੇ ਨਾਲ ਉਡਾਨ ਨੂੰ ਉਡਾ ਦਿੱਤਾ ਜਾਵੇ ਜਾਂ ਕੋਈ ਧਮਾਕਾ ਕਰ ਦਿੱਤਾ ਜਾਵੇ ਜਾਂ ਕੋਈ ਕਿਸੇ ਨੂੰ ਧਮਕਾਇਆ ਜਾਵੇ। ਉਸ ਪ੍ਰਕਿਰਿਆ 'ਚ ਜਿਹੜੀ ਜਾਂਚ ਸ਼ੁਰੂ ਹੋਈ ਉਹ ਇੱਥੇ ਲਿਆ ਕੇ ਖੜੀ ਹੋ ਗਈ ਕਿ ਸ਼ਾਇਦ ਇਹ ਦੋ ਮੁਲਕਾਂ ਦੇ ਰਸਤਿਆਂ ਕਰਕੇ ਹੈ। ਮਤਲਬ ਚਾਹੀਦਾ ਸੀ ਕੈਨੇਡਾ ਸਰਕਾਰ ਨੂੰ ਕਿ ਉਹ ਇਸ ਜਾਂਚ ਦੇ ਦਾਇਰੇ ਨੂੰ ਸਪਸ਼ਟ ਕਰਦੀ, ਪਰ ਉਹ ਸਪਸ਼ਟ ਨਹੀਂ ਕਰ ਸਕੇ, ਉਹਦੇ ਨਾਲ ਸ਼ੰਕੇ ਸ਼ੁਬੇ ਹੋ ਗਏ।
ਹੂੰ, ਹੂੰ, ਹੂੰ।
ਔਰ ਜਿਹੜੇ ਵੀ ਆਪਣੇ ਸਰੋਤੇ ਸੁਣਦੇ ਆ, ਜੇਕਰ ਉਹਨਾਂ ਦੇ ਕੋਈ ਰਿਸ਼ਤੇ ਨਾਤੇਦਾਰ ਭੈਣ ਭਰਾ ਕੈਨੇਡਾ ਦੇ ਕਿਸੇ ਵੀ ਏਅਰਪੋਰਟ ਤੋਂ ਭਾਰਤ ਆਉਣ ਲਈ ਤਿਆਰੀ 'ਚ ਨੇ, ਤਾਂ ਉਹ ਹੁਣ 5 ਘੰਟਿਆਂ ਤੋਂ ਵੀ ਵੱਧ ਸਮਾਂ ਪਹਿਲਾਂ ਉੱਥੇ ਪਹੁੰਚਣ ਤਾਂ ਸਹੀ ਤਰੀਕੇ ਨਾਲ ਲੰਘਿਆ ਜਾਏਗਾ।
ਓ ਜੀ।
ਹਾਂ, ਸਹੀ ਬੰਦੇ ਲਈ ਕੋਈ ਖਤਰਾ ਨਹੀਂ।
ਹੂੰ, ਜੀ।